ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਬਹੁਤ ਹੀ ਦਰਦ ਦੇਣ ਵਾਲਾ, ਦਿਲ ਨੂੰ ਛੂਹਣ ਵਾਲਾ ਗੀਤ ਸੁਣਾਵਾਂਗੀ, ਜਿਸ ਗੀਤ ਨੂੰ ਗਾ ਕੇ ਵੀਰ rajvirjawanda ਖੁਦ ਰੋ ਪੈਂਦੇ ਸਨ। ਉਹ ਕਹਿੰਦੇ ਸਨ ਕਿ ਇਹ ਗੀਤ ਸੁਣ ਕੇ ਮੈਂ ਬਹੁਤ ਵਾਰ ਰੋਇਆ ਸੀਗਾ। ਸ਼ਾਇਦ ਵੀਰ ਨੂੰ ਪਤਾ ਸੀ ਕਿ ਉਹਨਾਂ ਨੇ ਵੀ ਆਪਣੀ ਮਾਂ ਨੂੰ ਇਸ ਤਰ੍ਹਾਂ ਰੋਂਦੇ ਹੋਏ ਛੱਡ ਜਾਣਾ ਹੈ। ਸੋ ਇਹ ਗੀਤ ਗੀਤਕਾਰ ਸੁਖਵੰਤ ਸਿੰਘ ਕਿੰਗਰਾ ਜੀ ਨੇ ਲਿਖਿਆ ਹੋਇਆ ਹੈ। ਮਾਵਾਂ ਗੀਤ ਹੈ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਇਸ ਗੀਤ ਨੂੰ ਮੈਂ ਆਪਣੀ ਆਵਾਜ਼ ਦੇਵਾਂਗੀ।
ਗੱਚ ਭਰੇ ਗੱਲ ਹੋਵੇ ਨਾ ਅਗਾਹਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੋਤੜੇ ਬਣਾਉਂਦਾ ਪੁੱਤ ਜਦੋਂ ਮਾਂ ਦਾ ਮਰਦਾ, ਸੁੰਨਾ ਸੁੰਨਾ ਮਾਂ ਨੂੰ ਕੋਨਾ ਦਿਸੇ ਸਾਰੇ ਘਰ ਦਾ। ਪੋਤੜੇ ਬਣਾਉਂਦਾ ਪੁੱਤ ਜਦੋਂ ਮਾਂ ਦਾ ਮਰਦਾ, ਸੁੰਨਾ ਸੁੰਨਾ ਮਾਂ ਨੂੰ ਕੋਨਾ ਦਿਸੇ ਸਾਰੇ ਘਰ ਦਾ। ਰੋਣ ਸੁੰਨੀਆਂ ਵੇਖ ਕੇ ਥਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਦਿਸਦੇ ਸਕੂਲ ਜਾਂਦੇ ਜਦੋਂ ਹਾਣੀ ਪੁੱਤ ਦੇ, ਭਾਂਬੜ ਵਿਛੋੜੇ ਵਾਲੇ ਮੱਚ ਪੈਂਦੇ ਦੁੱਖ ਦੇ। ਦਿਸਦੇ ਸਕੂਲ ਜਾਂਦੇ ਜਦੋਂ ਹਾਣੀ ਪੁੱਤ ਦੇ, ਭਾਂਬੜ ਵਿਛੋੜੇ ਵਾਲੇ ਮੱਚ ਪੈਂਦੇ ਦੁੱਖ ਦੇ। ਬੋਲੀ ਵੇਖ ਕੇ ਤੋਤਲੀ ਅਦਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਜਦੋਂ ਹਾਣੀ ਪੁੱਤ ਦਾ ਗਲੀ ਦੇ ਵਿੱਚੋਂ ਲੰਘਦਾ, ਮਾਵਾਂ ਨੂੰ ਵਿਛੋੜੇ ਵਾਲਾ ਸੱਪ ਉਦੋਂ ਡੰਗਦਾ। ਜਦੋਂ ਹਾਣੀ ਪੁੱਤ ਦਾ ਗਲੀ ਦੇ ਵਿੱਚੋਂ ਲੰਘਦਾ, ਮਾਵਾਂ ਨੂੰ ਵਿਛੋੜੇ ਵਾਲਾ ਸੱਪ ਉਦੋਂ ਡੰਗਦਾ। ਗਲ ਲਾਉਣ ਨੂੰ ਤਰਸਦੀਆਂ ਬਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਕਿਸੇ ਦਾ ਜਵਾਨ ਪੁੱਤ ਜਦੋਂ ਛੱਡੇ ਜੱਗ ਨੂੰ, ਕੰਮੇ ਆਣੇ ਮਾਵਾਂ ਸੀਨੇ ਬਾਲ ਦੇਵੇ ਅੱਗ ਨੂੰ। ਕਿਸੇ ਦਾ ਜਵਾਨ ਪੁੱਤ ਜਦੋਂ ਛੱਡੇ ਜੱਗ ਨੂੰ, ਕੰਮੇ ਆਣੇ ਮਾਵਾਂ ਸੀਨੇ ਬਾਲ ਦੇਵੇ ਅੱਗ ਨੂੰ। ਲੈ ਲੈ ਕਿੰਗਰੇ ਨਾ ਮਾਰਦੀਆਂ ਧਾਹਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ।